ਇਸ ਵੇਲੇ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਰਨਲ ਪੁਸ਼ਪਿੰਦਰ ਬਾਠ ਦੇ ਸਾਢੂ ਵੱਲੋਂ ਅੱਜ ਅਜਿਹੇ ਸਬੂਤਾਂ ਦੇ ਨਾਲ ਵੱਡੇ ਸਭ ਨੂੰ ਹਿਲਾ ਕੇ, ਸਭ ਦੇ ਹੋਸ਼ ਉਡਾ ਕੇ ਰੱਖ ਦੇਣ ਵਾਲੇ ਖੁਲਾਸੇ ਕੀਤੇ ਨੇ। ਜਿਸ ਦਿਨ ਉਹ ਪੁਲਿਸ ਵਾਲਿਆਂ ਦੇ ਵੱਲੋਂ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਕੀਤੀ ਤੇ ਨਾਲ ਪੁਲਿਸ ਵਾਲੇ ਕਹਿੰਦੇ ਹੋਏ ਨਜ਼ਰ ਆਏ ਸੀ, ਜੋ ਇਲਜ਼ਾਮ ਲੱਗੇ ਨੇ ਕਿ ਇੱਕ ਇਨਕਾਊਂਟਰ ਕਰਕੇ ਆਏ ਆ, ਤੇਰੇ ਬੇਟੇ ਦਾ ਇਨਕਾਊਂਟਰ ਕਰ ਦਾਂਗੇ, ਤਾਂ ਉਹ ਇਨਕਾਊਂਟਰ ਜਿਹੜਾ ਕਰਕੇ ਆਏ ਸੀ ਉਸ ਦਾ ਪਰਿਵਾਰ ਵੀ ਹੁਣ ਸਾਹਮਣੇ ਆ ਗਿਆ। ਕਰਨਲ ਪੁਸ਼ਪਿੰਦਰ ਦੇ ਸਾਢੂ ਨੇ ਕੱਲਾ ਕੱਲਾ ਸਬੂਤ ਮੀਡੀਆ ਸਾਹਮਣੇ ਰੱਖ ਦਿੱਤਾ। ਹੁਣ ਉਹ ਪੁਲਿਸ ਵਾਲੇ ਕਸੂਤੇ ਫਸ ਗਏ, ਤਾਂ ਹੁਣ ਕੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣਗੇ? ਕੀ ਗੱਲਬਾਤ ਕਹਿ ਰਹੇ ਨੇ ਉਸ ਪੀੜਤ ਪਰਿਵਾਰ ਦੇ ਮੈਂਬਰ ਜਿਸ ਨੌਜਵਾਨ ਦਾ ਐਨਕਾਊਂਟਰ ਹੋਇਆ ਸੀ, ਤਾਂ ਕੀ ਖੁਲਾਸੇ ਹੋਏ ਨੇ? ਕਰਨਲ ਪੁਸ਼ਪਿੰਦਰ ਬਾਠ ਦੇ ਸਾਢੂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਜਿਹੜਾ ਇਹਨਾਂ ਦਾ ਬੇਟਾ ਜਸਪ੍ਰੀਤ ਹੈ, ਉਹ 10 ਔਰ 11 ਮਾਰਚ ਦੀ ਆਈਡੀਆ ਹੈ ਕਿ 10 11 ਮਾਰਚ ਨੂੰ ਇੰਡੀਆ ਪਹੁੰਚਿਆ ਤੇ 13 ਤਰੀਕ ਨੂੰ, 12 ਜਾਂ 13 ਤਰੀਕ ਨੂੰ, ਜਿਵੇਂ ਇਹਨਾਂ ਨੇ ਦੱਸਿਆ ਕਿ 12 ਤਰੀਕ ਨੂੰ ਜਾਂ 13 ਤਰੀਕ ਨੂੰ ਬੱਚਾ, 12 ਤਰੀਕ ਨੂੰ, 12 ਤਰੀਕ ਨੂੰ ਬੱਚਾ ਚੱਕਿਆ ਇਹਨਾਂ ਨੇ। ਮੈਂ ਮੰਨਦਾ ਕਿ ਬੱਚਾ ਚੱਕਿਆ ਹੋ ਸਕਦਾ, ਲੇਕਿਨ ਜਿਹੜੀ ਮੇਨ ਜਿਹੜੀ ਦੁੱਖ ਦੀ ਗੱਲ ਕੀ ਹੈ ਕਿ ਜਸਪ੍ਰੀਤ ਨੂੰ ਅਰੈਸਟ ਕਰ ਲਿਆ ਸੀਗਾ, ਬੱਚਾ ਰਿਕਵਰ ਕਰ ਲਿਆ ਸੀਗਾ, ਜਿਹੜਾ ਉਹ ਭਵਕੀਰਤ ਸੀਗਾ, ਉਹਨੂੰ ਅਰੈਸਟ ਕਰਨ ਤੋਂ ਬਾਅਦ 3:30 ਵਜੇ ਕੀ ਲੋੜ ਪੈ ਗਈ ਸੀ? 3:30 ਵਜੇ ਤੋਂ ਲੈ ਕੇ 5:30 ਵਜੇ ਤੱਕ ਪੁੱਛਤਾਛ ਕੀਤੀ, ਉਹਦੇ ਸਮਾਧਾਂ ਦੇ ਓਹਲੇ ਜਾ ਕੇ ਜਸਪ੍ਰੀਤ ਨੂੰ ਲੈ ਕੇ।
ਸਭ ਤੱਥ ਕੀ ਰਹਿ ਗਏ ਜਿਨ੍ਹਾਂ
ਮੈਂ ਦੱਸਦਾ, ਮੈਂ ਤੁਹਾਨੂੰ ਸਾਰੇ ਸਬੂਤ ਦੇਵਾਂਗੇ, ਮੈਂ ਰਿਕਾਰਡਿੰਗ ਵੀ ਸੁਣਾਉਂਗਾ ਮੀਡੀਆ ਦੇ ਸਾਹਮਣੇ ਪਿੰਡ ਵਾਲੇ ਦੀ, ਉਹ ਲੇਕਿਨ ਡਰਦੇ ਬੋਲਦੇ ਨਹੀਂ ਹੈਗੇ।
ਸਰ, ਉਹੀ ਗੱਲ ਹੋ ਗਈ ਨਾ।
ਮੈਂ ਪਹਿਲਾਂ ਤੁਸੀਂ
ਤੁਸੀਂ ਗੱਲ ਮੇਰੀ ਸੁਣ ਨਹੀਂ ਰਹੇ। ਹੁਣ ਜਿੰਨੇ ਚੈਨਲ ਨੇ ਖਬਰ ਭੇਜ ਦੇਣ।
ਮੇਰੀ ਤੁਸੀਂ ਬੇਨਤੀ ਸੁਣੋਗੇ?
ਮੇਰੀ ਪਹਿਲਾਂ ਵੈਸੇ ਰਿਪੋਰਟਰ ਮੇਰਾ ਸਵਾਲ ਹੈ ਵੀ ਸਾਨੂੰ ਪਤਾ ਹੈ ਕਿ ਗਲਤ ਹੋਇਆ, ਮਾਤਾ ਪਿਤਾ ਨੂੰ ਪਤਾ ਜਿਹਦਾ ਬੱਚਾ ਚਲਾ ਗਿਆ, ਤੁਸੀਂ ਮੁੱਦੇ ਨੂੰ ਚੱਕਿਆ ਹੋਇਆ ਸਾਰਾ ਕੁਝ ਹੈ, ਪਰ ਜਦੋਂ ਚੈਨਲ ਤੇ ਆਪਾਂ ਖਬਰ ਪਬਲਿਸ਼ ਕਰਾਂਗੇ ਤਾਂ ਆਪਾਂ ਕਿਹੜੇ ਕਿਹੜੇ ਵੀਡੀਓ ਸਬੂਤ ਨੇ?
ਹਾਂਜੀ। ਫੈਕਟ ਤੁਹਾਨੂੰ ਮੈਂ ਇੱਕ ਆਡੀਓ ਰਿਕਾਰਡਿੰਗ ਦਊਂਗਾ ਮੀਡੀਆ ਨੂੰ। ਪਿੰਡ ਵਾਲਾ ਬੰਦਾ ਕਹਿ ਰਿਹਾ ਕਿ ਆਹ ਫੜ ਲਿਆ ਸੀ ਜਸਪ੍ਰੀਤ ਨੂੰ 3:30 3:45 ਵਜੇ। ਸੁਣ ਲਓ ਗੱਲ ਮੇਰੀ।
ਸਰ, ਮੇਰੀ ਤੁਸੀਂ ਬਹੁਤ
ਨਹੀਂ, ਆਡੀਓ ਮੈਂ ਤੁਹਾਨੂੰ ਜਿਹੜੀ ਇੱਕ ਮੈਨੂੰ ਗੱਲ ਕਰਨ ਦਾ ਮੌਕਾ ਦਿਓਗੇ ਤਾਂ ਹੀ ਗੱਲ ਜਿਹੜੇ ਆ ਸਾਰਾ ਤੁਹਾਨੂੰ ਵੀ ਪਤਾ ਕੀ ਹੋਇਆ।
ਕਰੋ, ਤੁਸੀਂ ਕੰਟੀਨਿਊ।
ਸੋਮਵਾਰ ਨੂੰ ਹਾਈ ਕੋਰਟ ਰਿਟ ਪਟੀਸ਼ਨ ਪੈ ਰਹੀ ਹੈ ਸੀਬੀਆਈ ਇਨਕੁਆਇਰੀ ਵਾਸਤੇ।
ਇਹਨਾਂ ਦੇ ਕੇਸ?
ਇਹਨਾਂ ਦੇ ਕੇਸ 'ਚ ਅਸੀਂ ਸੀਬੀਆਈ ਦੀ ਮੰਗ ਕਰਾਂਗੇ ਹਾਈ ਕੋਰਟ ਤੋਂ, ਅਸੀਂ ਰਿਟ ਪਟੀਸ਼ਨ ਪਾਵਾਂਗੇ, ਸੋਮਵਾਰ ਨੂੰ ਫਾਈਲ ਕਰ ਦੇਣੀ ਹੈਗੀ ਹੈ। ਜੇ ਦੋਸ਼ੀ ਇਹਨਾਂ ਦਾ ਹੋਊਗਾ, ਦੋਸ਼ ਹੋਊਗਾ ਤਾਂ ਇਹਨਾਂ ਦਾ ਸਾਹਮਣੇ ਆਊਗਾ। ਇਹਦੇ ਕਈ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਮੀਡੀਆ ਨੂੰ ਦੱਸਣੀਆਂ ਬਣਦੀਆਂ ਨੇ। ਜੇ 2 ਮਿੰਟ ਦਿਓਗੇ, ਮੈਂ ਤੁਹਾਨੂੰ ਚਾਨਣ ਪਾਉਣਾ ਚਾਹੁੰਦਾ ਉਹਨਾਂ ਚੀਜ਼ਾਂ ਤੇ। ਜਦੋਂ 10 11 ਤਰੀਕ ਨੂੰ ਬੱਚਾ ਜਸਪ੍ਰੀਤ ਪਹੁੰਚਿਆ ਇੰਡੀਆ, 12 ਤਰੀਕ ਨੇ ਮੰਨ ਲਿਆ ਬੱਚਾ ਕਿਡਨੈਪ ਕਰ ਲਿਆ, 13 ਤਰੀਕ ਦੀ ਦੁਪਹਿਰ ਨੂੰ 3:30 ਵਜੇ ਉਹ ਬੱਚਾ ਪੰਜਾਬ ਪੁਲਿਸ ਨੇ ਰਿਕਵਰ ਕਰ ਲਿਆ। 5:30, 5:15 ਵਜੇ ਉਹ ਬੱਚੇ ਦੇ ਸੱਤ ਗੋਲੀਆਂ ਮਾਰੀਆਂ ਗਈਆਂ ਜਸਪ੍ਰੀਤ ਦੇ। ਕਿਉਂ ਮਾਰੀਆਂ ਗਈਆਂ? 22 ਸਾਲ ਦਾ ਜਦੋਂ ਬੱਚਾ ਹੈਗਾ, ਗਲਤੀ ਕੀਤੀ, ਉਹਨੂੰ ਡਿਊ ਕੋਰਸ ਆਫ ਲਾਅ ਸਜ਼ਾ ਮਿਲਣੀ ਚਾਹੀਦੀ ਹੈ। ਉਹਦੇ ਕੋਲ ਕੋਈ ਵੈਪਨ ਨਹੀਂ ਰਿਕਵਰ ਹੋਇਆ।
ਜੇ ਉੱਥੇ ਪਿੰਡ ਵਾਲਿਆਂ ਨੇ ਦੇਖਿਆ ਕੋਈ ਵੈਪਨ ਨਹੀਂ, ਉਹਨੇ ਹੱਥ ਖੜੇ ਕਰਕੇ ਬਾਹਰ ਆ ਗਿਆ ਬੱਚਾ, ਉਹਨੂੰ ਗੋਲੀ ਮਾਰਨ ਦਾ ਕੀ ਲੋੜ ਸੀ? ਕੀ ਆਪਾਂ ਸਿਰਫ ਪ੍ਰਮੋਸ਼ਨਲ ਲੈਣ ਵਾਸਤੇ ਆਪਾਂ ਨੌਜਵਾਨ ਮੁੰਡਿਆਂ ਦੀ ਐਨਕਾਊਂਟਰ ਕਰਾਂਗੇ, ਡੀਐਸਪੀ ਬਣਨ ਲਈ, ਐਸਪੀ ਬਣਨ ਲਈ? ਜੇ ਮੇਰੇ ਕੋਲ ਰਿਕਾਰਡਿੰਗ ਹੈਗੀ, ਉਹ ਵੀ ਤੁਹਾਨੂੰ ਦਊਂਗਾ ਤੇ ਇਹਦੀ ਸੀਬੀਆਈ ਦੀ ਇਨਕੁਆਇਰੀ ਜਦੋਂ ਹੋਊਗੀ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਬੱਚਾ ਆਹ ਸਾਨੂੰ ਆਹ ਵੀ ਪਤਾ ਹੈਗਾ ਕਿ ਆਹ ਜਿਹੜਾ ਜਸਪ੍ਰੀਤ ਹੈ, ਇਹਨੂੰ ਰਿਕਵਰ ਚੌਥੇ ਪਿੰਡ ਤੋਂ ਕੀਤਾ ਹੈ, ਇਨਕਾਊਂਟਰ ਇਹਦਾ ਇੱਥੇ ਕੀਤਾ ਹੈ ਲਿਆ ਕੇ। ਇੰਨੀ ਕੀ ਲੋੜ ਪੈ ਗਈ ਸੀ ਇੱਥੇ ਲਿਆ ਕੇ ਇਨਕਾਊਂਟਰ ਕਰਨ ਦੀ? ਜੇ ਕਿਸੇ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਸੀ, ਇੱਥੇ 14 ਤਰੀਕ ਨੂੰ ਸ਼ਾਮ ਨੂੰ 6:15 ਵਜੇ ਇੱਥੋਂ ਡੈੱਡ ਬੋਡੀ ਲੈ ਕੇ ਚੱਲਦੇ ਨੇ, ਪਰਿਵਾਰ ਨੂੰ ਨੇੜੇ ਨਹੀਂ ਲੱਗਣ ਦਿੱਤਾ ਉਹਨਾਂ ਨੇ। ਸ਼ਾਮ ਨੂੰ ਸਿੱਧਾ ਸਵਾ ਘੰਟੇ 'ਚ ਇਹਨਾਂ ਦੇ ਪਿੰਡ ਜਾ ਕੇ ਮੁੰਡੇ ਦਾ ਸੰਸਕਾਰ ਕਰ ਦਿੰਦੇ ਆ ਪੁਲਿਸ ਵਾਲੇ, ਵੀ ਤੁਸੀਂ ਕਿਸੇ ਮੀਡੀਆ 'ਚ ਨਹੀਂ ਦੱਸਣਾ, ਤੁਸੀਂ ਢਿੱਲੋਂ ਕੋਲ ਨਹੀਂ ਜਾਣਾ, ਕਿਸੇ ਨਾਲ ਗੱਲ ਨਹੀਂ ਕਰਨੀ। ਪੁੱਛੋ ਇਹਨਾਂ ਨੂੰ ਕਿਹਾ ਸਪੈਸ਼ਲ। ਤੇ ਆਹ ਤਾਂ ਪੂਰਾ ਪਰਿਵਾਰ ਡਰਿਆ ਹੋਇਆ ਸੀ। ਜੇ ਪੰਜਾਬ ਪੁਲਿਸ ਨੇ ਇਨਕਾਊਂਟਰ ਸਹੀ ਕੀਤਾ ਤਾਂ ਲੁਕਾਉਣ ਦੀ ਕੀ ਲੋੜ ਸੀ ਉਹਨਾਂ ਨੂੰ? ਕਿਉਂ ਨਹੀਂ ਜਦੋਂ ਅਸੀਂ ਆਪਣੇ ਕੇਸ 'ਚ ਸੀਬੀਆਈ ਇਨਕੁਆਇਰੀ ਮੰਗ ਰਹੇ ਸੀ, ਇਹਨਾਂ ਨੂੰ ਅਸਲੀ ਡਰ ਆਹ ਸੀ ਵੀ ਸਾਡੀਆਂ ਜਿਹੜੀਆਂ ਪਰਤਾਂ ਹੈਗੀਆਂ ਨੇ ਕੁੱਟਮਾਰ ਦੀਆਂ, ਉਹ ਇਨਕਾਊਂਟਰ ਵਾਲੇ ਪਾਸੇ ਵੀ ਜਾਣਗੀਆਂ, ਕਿਉਂਕਿ 10 ਤਰੀਕ ਦਾ ਵੀ ਜਿਹੜਾ ਇਨਕਾਊਂਟਰ ਰਾਜਪੁਰੇ ਕੀਤਾ, ਉਹ ਵੀ ਝੂਠਾ ਕੀਤਾ। ਉਹ ਵੀ ਪਰਿਵਾਰ ਮੇਰੇ ਕੋਲ ਆ ਕੇ ਜਾ ਚੁੱਕਿਆ, ਉਹਦੀ ਵੀ ਹਾਈ ਕੋਰਟ ਰਿਟ ਪੈ ਰਹੀ ਹੈ ਸੋਮਵਾਰ ਨੂੰ। ਆਹ ਸਾਰੀਆਂ ਚੀਜ਼ਾਂ ਪੰਜਾਬ ਪੁਲਿਸ ਇਹਨਾਂ ਨੂੰ ਪਤਾ ਹੈ ਕਰ ਰਹੇ, ਕਿਉਂ ਲੁਕੋ ਰਹੇ ਸੀ ਆਹ? ਜੇ ਇੰਨੇ ਸੱਚੇ ਸੀਗੇ ਆਹ ਵੀ ਇਨਕਾਊਂਟਰ ਕੀਤਾ ਹੈ, ਹੁਣ ਉੱਥੇ ਜੰਮੂ ਕਸ਼ਮੀਰ ਇਨਕਾਊਂਟਰ ਹੁੰਦੇ ਨੇ, ਸਰਕਾਰ ਕੋਈ ਲੁਕਾਉਂਦੀ ਨਹੀਂ, ਓਪਨਲੀ ਹੁੰਦਾ, ਮੀਡੀਆ ਵੀ ਜਾਂਦਾ, ਸਾਹਮਣੇ ਇਨਕਾਊਂਟਰ ਹੁੰਦਾ। ਉੱਥੇ ਮੀਡੀਆ ਵਾਲਿਆਂ ਨੂੰ ਨਹੀਂ ਜਾਣ ਦਿੱਤਾ, ਬਾਡੀ ਕੋਲ ਨਹੀਂ ਜਾਣ ਦਿੱਤਾ ਪਰਿਵਾਰ ਵਾਲਿਆਂ ਨੂੰ। ਸੱਤ ਗੋਲੀਆਂ ਮਾਰਨ ਦਾ ਮਤਲਬ ਕੀ ਆ? ਦੇਖੋ ਤੁਸੀਂ, ਸੱਤ ਗੋਲੀਆਂ ਮਾਰੀਆਂ ਉਹਦੇ ਬੱਚੇ ਦੇ, ਕੀ ਐਡਾ ਕਿੱਡਾ ਕੁ ਤਗੜਾ ਉਹ ਸੀਗਾ ਜਿਹੜਾ ਗੈਂਗਸਟਰ, ਜਿਹੜਾ ਜਾਂ ਅੱਤਵਾਦੀ ਸੀ, ਉਹਦੇ ਇੰਨੀਆਂ ਸੱਤ ਗੋਲੀਆਂ ਮਾਰੀਆਂ। ਤੇ ਜਿਹੜੀ ਐਮਐਲਆਰ ਜਾਂ ਹੋਰ ਰਿਪੋਰਟਾਂ ਨੇ, ਉਹ ਨਹੀਂ ਪਰਿਵਾਰ ਨੂੰ ਹਸਪੀਟਲ ਚੋਂ ਲੈਣ ਦਿੱਤੀਆਂ ਵੀ ਆਹ ਕਿਤੇ ਕੋਈ ਕੇਸ ਨਾ ਕਰ ਦੇਣ। ਆਹ ਹਰੇਕ ਚੀਜ਼ 'ਚ ਲੁਕੋ ਪਰਦਾ ਰੱਖਦੀ ਹੈ ਪੰਜਾਬ ਸਰਕਾਰ, ਪੰਜਾਬ ਪੁਲਿਸ।
ਸਰਟੀਫਿਕੇਟ ਗਲਤ ਦਿੱਤਾ।
ਸਰਟੀਫਿਕੇਟ ਵੀ ਗਲਤ ਦਿੱਤਾ ਜਾਣ ਕੇ। ਜਦੋਂ ਆਹ ਸਰਟੀਫਿਕੇਟ ਲੈਣ ਗਏ ਉੱਥੇ ਐਮਐਲਆਰ ਦੀ, ਕਹਿੰਦੇ ਤੁਸੀਂ ਕੀ ਕਰਨੀ ਹੈ ਰਿਪੋਰਟ ਆ? ਤੁਸੀਂ ਆਹ ਦੇਖੋ ਤੁਸੀਂ
ਸਰ, ਜੇ ਉਹਦੇ ਲਵੇ ਹਥਿਆਰ ਹੁੰਦਾ ਨਾ, ਫਿਰ ਉਹ ਮਿਰਚਾਂ ਨਹੀਂ ਸੀ ਲੈ ਕੇ ਆਉਂਦਾ। ਕਹਿੰਦੇ ਨੇ ਵੀ ਬੱਚੇ ਨੂੰ ਜਦੋਂ ਚੱਕਣ ਆਇਆ ਗਾ ਘਰੋਂ ਵੀ ਮਿਰਚਾਂ ਮਿਲੀਆਂ ਨੇ, ਚਾਕੂ ਮਿਲਿਆ, ਫਿਰ ਉਹ ਪਹਿਲਾਂ ਹੀ ਹਥਿਆਰ ਲੈ ਕੇ ਆਉਂਦਾ ਆਪਦੇ ਨਾਲ।
ਤੇ ਜਿਹੜੀ ਚੀਜ਼ ਉੱਥੇ ਪਿੰਡ ਵਾਲਿਆਂ ਨੇ ਦੇਖੀ ਹੈ, 3:30 ਵਜੇ ਰਿਕਵਰ ਕਰਦੇ, 5:30 ਵਜੇ ਜਦੋਂ ਗੋਲੀ ਚੱਲਦੀ ਹੈ, ਗੋਲੀਆਂ ਦੀ ਆਵਾਜ਼ ਆਉਂਦੀ, ਉਦੋਂ ਐਂਬੂਲੈਂਸ ਦੇਖਦੇ ਹਾਂ। 5:15 ਵਜੇ ਪਿੰਡ ਵਾਲਿਆਂ ਨੇ ਦੱਸਿਆ ਮੈਨੂੰ ਵੀ 5:15 ਵਜੇ ਐਂਬੂਲੈਂਸ ਆਉਂਦੀ ਹੈ ਤੇ 5:30 ਵਜੇ ਉਹਦੇ ਫਾਇਰਿੰਗ ਹੁੰਦੀ ਹੈ ਉੱਥੇ। ਇੰਨੀ ਦੇਰ ਕੀ ਕਰਦੇ ਰਹੇ ਉਹ ਉੱਥੇ ਬੈਠ ਕੇ? ਕਿਹੜੀ ਪੁੱਛਤਾਛ ਹੋ ਰਹੀ ਸੀ ਉਸ ਨੂੰ? ਕਿਹੜਾ ਉਹਨੇ ਉੱਥੇ ਗੋਲੀਆਂ ਚਲਾਤੀਆਂ ਸੀ ਮੁੰਡੇ ਨੇ, ਜਸਪ੍ਰੀਤ ਨੇ? ਆਹ ਸਾਰੇ ਕੁਐਸਚਨ ਨੇ। ਆਹ ਪੰਜਾਬ ਪੁਲਿਸ ਦੇ ਵੱਸ ਦੀ ਗੱਲ ਨਹੀਂ ਹੈ ਕਿ ਆਹ ਇਹਦੀ ਇਨਵੈਸਟੀਗੇਸ਼ਨ ਕਰ ਦੂਗੀ। ਜੇ ਪੰਜਾਬ ਪੁਲਿਸ ਇੰਨੀ ਸੱਚੀ ਹੈ, ਮੈਂ ਕੈਮਰੇ 'ਤੇ ਕਹਿੰਦਾ, ਦੇਵੇ ਸੀਬੀਆਈ ਇਨਕੁਆਇਰੀ ਮਾਰਕ ਕਰਨ। ਆਹ ਪਰਿਵਾਰ ਮੰਗ ਕਰਦਾ, ਅਸੀਂ ਮੰਗ ਕਰਦੇ, ਸੀਬੀਆਈ ਇਨਕੁਆਇਰੀ ਕਰੋ।
ਉਹ ਪੁਲਿਸ ਵਾਲੇ ਵੀ ਜਿਹੜਾ
ਦੇਖੋ, ਮੇਰੀ ਗੱਲ ਸੁਣੋ ਜੀ, ਪੁਲਿਸ ਵਾਲੇ ਤਾਂ ਆਪ ਹੀ ਇੰਜਰਡ ਹੋ ਜਾਂਦੇ ਨੇ। ਸਾਡੇ ਵਾਲੇ ਕੇਸ ਵੀ ਤਾਂ ਇਹ ਕੀਤਾ ਇਹਨਾਂ, ਜੇ ਸਾਡੇ ਕੋਲ ਵੀਡੀਓ ਰਿਕਾਰਡਿੰਗ ਨਾ ਹੁੰਦੀ ਸਾਡੇ ਪਰਿਵਾਰ ਕੋਲ, ਜਿਹੜੀ ਉੱਥੇ ਅਸੀਂ ਢਾਬੇ ਤੋਂ ਲਿੱਤੀ ਰਾਤ ਨੂੰ।
ਡਾਕਟਰ ਸਾਹਿਬ, ਉਦੋਂ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ, ਉਹ 'ਚ ਇਹ ਗੱਲ ਬਕਾਇਦਾ ਕਹੀ ਗਈ ਸੀ ਵੀ ਲੱਤ 'ਚ ਗੋਲੀ ਵੱਜ ਗਈ ਹੈ, ਇੰਜਰਡ ਇੱਕ ਆਮ ਚੱਲ ਗੋਲੀ ਵੱਜਣ ਤੋਂ ਬਹੁਤ ਫਰਕ ਹੁੰਦਾ ਜੀ ਪੁਲਿਸ ਵਾਲਾ।
ਦੇਖੋ, ਮੇਰੀ ਗੱਲ ਸੁਣੋ ਜੀ, ਪੁਲਿਸ ਵਾਲਿਆਂ ਤੇ ਜੇ ਕੋਈ ਐਸੀ ਗੱਲ ਹੈਗੀ, ਸਾਹਮਣੇ ਆ ਜੂਗੀ। ਜੇ ਉਹਨੇ ਬੱਚੇ ਨੇ ਕੋਈ, ਜਸਪ੍ਰੀਤ ਨੇ ਕੋਈ ਗੋਲੀ ਚਲਾਈ ਹੋਊਗੀ ਤਾਂ ਸਾਹਮਣੇ ਆ ਜੂਗੀ। ਲੁਕਾਉਣ ਦੀ ਕੀ ਗੱਲ ਪਈ ਹੈ? ਮੈਨੂੰ ਆਹ ਦੱਸੋ, ਪਰਿਵਾਰ ਨੂੰ ਇੰਨਾ ਡਰਾ ਕੇ ਕਿਉਂ ਰੱਖਿਆ ਹੋਇਆ ਸੀ? 14 ਤਰੀਕ ਦੀ ਰਾਤ ਨੂੰ ਦੋ ਪੁਲਿਸ ਵਾਲੇ ਇਹਨਾਂ ਦੇ ਘਰੇ ਸੁੱਤੇ ਨੇ ਵੀ ਕਿਸੇ ਨਾਲ ਤੁਸੀਂ ਗੱਲ ਨਹੀਂ ਕਰਨੀ।
13 ਤਰੀਕ ਰਾਤ ਨੂੰ।
13 ਤਰੀਕ ਦੀ ਰਾਤ ਨੂੰ ਕਿਉਂ, ਕੀ ਕਿੱਧਰ ਨੂੰ ਇਸ਼ਾਰਾ ਹੋ ਰਿਹਾ ਤੁਸੀਂ? ਜੇ ਇਹ ਪੁਲਿਸ ਵਾਲੇ ਇੰਨੇ ਠੀਕ ਸੀਗੇ, ਐਨਕਾਊਂਟਰ ਸਹੀ ਸੀ, ਤੇ ਜਦੋਂ
ਫਿਰ ਪੁਲਿਸ ਨੂੰ ਤਾਂ ਸੌਣ ਦਾ ਮਤਲਬ ਨਹੀਂ ਨਾ, ਅਗਲਿਆਂ ਦਾ ਤਾਂ ਮੁੰਡਾ ਗਿਆ, ਉੱਥੇ ਤੁਸੀਂ ਕੀ ਕਰਦੇ?
ਤੁਸੀਂ ਆਹ ਦੇਖੋ ਨਾ, ਇਹ ਪਰਿਵਾਰ ਨਾਲ ਏਡਾ ਉਹ ਹੋ ਜੇ, ਇਹਨਾਂ ਨੂੰ ਉਲਟਾ ਡਰਾਇਆ ਜਾਂਦਾ ਥਾਣੇ 'ਚ ਬੁਲਾ ਕੇ ਵੀ ਤੁਸੀਂ ਕੋਈ ਕਿਸੇ ਨਾਲ ਗੱਲ ਨਹੀਂ ਕਰਨੀ, ਤੁਸੀਂ ਮੀਡੀਆ 'ਚ ਨਹੀਂ ਗੱਲ ਕਰਨੀ।
ਤੁਹਾਡੇ 'ਤੇ ਕੇਸ ਪਾ ਦਾਂਗੇ, ਤੁਹਾਡੇ ਪ੍ਰਾਹੁਣੇ ਨੂੰ ਸਾਰਿਆਂ ਨੂੰ ਅੰਦਰ ਕਰ ਦਾਂਗੇ ਜੀ।
ਆਹ ਦੱਸੋ, ਜੇ ਇਨਕਾਊਂਟਰ ਸੱਚਾ ਸੀਗਾ ਤਾਂ ਇਹਨਾਂ ਨੂੰ ਆਹ ਗੱਲਾਂ ਕਹਿਣ ਦੀ ਕੀ ਲੋੜ ਸੀ?
ਇਹ ਜਿਹੜੀਆਂ ਧਮਕੀਆਂ ਨੇ, ਤੁਹਾਡੇ ਤੇ ਕੇਸ ਪਾ ਦਾਂਗੇ, ਤੁਹਾਡੇ ਫੋਨ ਨੂੰ ਅੰਦਰ ਕਰ ਦਾਂਗੇ, ਇਹ ਕਿਹਨਾਂ ਵੱਲੋਂ ਦਿੱਤੀਆਂ ਗਈਆਂ?
ਇਹ ਸਤਨਾਮ ਸਿੰਘ ਆ ਜੀ ਮਲੌਦ।
ਕੀ ਲੱਗੇ ਉਹਨੂੰ
ਮਤਲਬ SI ਹੈ ਜੀ।
ਯੈਸ, ਤੁਸੀਂ ਪੁੱਛਿਆ ਕਿ ਕਾਰਨ?
ਹੈ ਜੀ?
ਕੋਈ ਰਿਕਾਰਡਿੰਗ?
ਨਹੀਂ।
ਰਿਕਾਰਡਿੰਗ ਨਹੀਂ ਜੀ, ਬਾਹਰੇ ਦਿੰਦਾ ਸੀਗਾ ਸਾਨੂੰ, ਬਾਹਰੇ ਥਾਣੇ ਤੋਂ ਬਾਹਰੇ, ਕੈਮਰਿਆਂ ਤੋਂ ਪਰੇ ਦਿੰਦਾ ਸੀ।
ਹੁਣ ਇਸ ਚੀਜ਼ ਨੂੰ ਕਾਫੀ ਦਿਨ ਬੀਤ ਗਏ ਨੇ, ਇਸ ਦਰਮਿਆਨ ਵੀ ਦੁਬਾਰਾ ਕੋਈ ਤੁਹਾਨੂੰ ਮਿਲਣ ਆਇਆ ਹੈ?
ਕੌਣ ਜੀ, ਪੁਲਿਸ?
ਜੀ, ਪੁਲਿਸ ਦੇ ਵਿੱਚੋਂ।
ਨਹੀਂ ਨਹੀਂ, ਹੁਣ ਨਹੀਂ ਆਇਆ ਜੀ, ਐਵੇਂ ਆਪਾਂ ਕਹੇ।
ਜੀ, ਹੁਣ ਤੁਸੀਂ ਇਸ ਮਾਮਲੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਜਾ ਰਹੇ ਹੋ।
ਹਾਂਜੀ।
ਇਹ ਕਿਸ ਤਰ੍ਹਾਂ ਦੀ ਚੁਣੌਤੀ ਤੁਸੀਂ ਦੇਣੀ ਹੈ?
ਪਹਿਲੀ ਗੋਲੀ ਇੱਥੇ ਪੱਟ 'ਚ ਮਾਰੀ, ਦੂਜੀ ਗੁੱਟ ਤੇ, ਤੀਜੀ 'ਚ ਇੱਥੇ ਢਿੱਡ ਤੇ ਮਾਰੀ, ਫਿਰ ਛਾਤੀ 'ਚ ਮਾਰੀ, ਫਿਰ ਇਹਦੇ ਗਲੇ 'ਚ ਮਾਰੀ, ਫਿਰ ਇਹ ਸੱਤਵੀਂ ਗੋਲੀ ਸਿਰ 'ਚ ਮਾਰ ਦਿੱਤੀ।
ਦੂਜੀ ਛੇਵੀਂ ਛੇਵੀਂ ਛੇਵੀਂ।
ਹਾਂ, ਛੇਵੀਂ ਗੋਲੀ ਸਿਰ 'ਚ ਵੱਜੀ ਹੋਈ ਹੈ ਇਹਦੇ ਬੱਚੇ ਦੇ।
ਸੱਤਵੀਂ ਪੰਜਣੀ।
ਇੰਨੀਆਂ ਗੋਲੀਆਂ ਦਾ ਬੱਚੇ ਨੂੰ ਮਾਰਨ ਦੀ ਲੋੜ ਹੁੰਦੀ ਹੈ ਜੇ ਮਾਰਨਾ ਐਨਕਾਊਂਟਰ ਸਹੀ ਹੋਵੇ?
ਗੱਡੀ ਤਾਂ ਇੱਕ ਇੱਧਰ ਕਣਕ 'ਚ ਘੁਸਦੀ ਆ, 4-5 ਕਿੱਲਿਆਂ ਦੀ ਬਾਹੀ ਤੇ ਜਾ ਕੇ ਉਹਦਾ ਐਨਕਾਊਂਟਰ ਹੁੰਦਾ ਹੀ ਉੱਥੇ ਸਮਾਧ ਦੇ ਲਵੇ ਜਾ ਕੇ।
ਆਹ ਆਪਾਂ ਸੋਮਵਾਰ ਨੂੰ ਹਾਈ ਕੋਰਟ ਦੀ ਰਿਟ ਪੈ ਰਹੀ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ, ਮੰਡੌਰ ਪਿੰਡ ਦੇ ਕਈ ਮੇਰੇ ਸੰਪਰਕ 'ਚ ਹੈਗੇ ਨੇ ਲੋਕ, ਉਹ ਕੈਮਰੇ ਤੋਂ ਆਉਣ ਤੋਂ ਡਰਦੇ ਨੇ, ਲੇਕਿਨ ਸਾਰੇ ਕਹਿੰਦੇ ਨੇ ਕਿ ਬੱਚਾ ਰਿਕਵਰ ਕਰਨ ਤੋਂ ਬਾਅਦ 2, 2.25 ਘੰਟੇ ਪੁਲਿਸ ਵਾਲੇ ਉੱਧਰ ਲੈ ਕੇ ਬੈਠੇ ਰਹੇ ਇਹਨਾਂ ਨੂੰ, ਇਹਨੂੰ, ਜਸਪ੍ਰੀਤ।
ਸਰ, ਉਹ ਜਾਣਗੇ ਜੀ ਕਿ ਹਾਈ ਕੋਰਟ 'ਚ ਬਤੌਰ ਗਵਾਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਉਹ ਜੇ ਉਹਨਾਂ ਦਾ ਹੌਸਲਾ ਬਣਿਆ ਤਾਂ ਜ਼ਰੂਰ
ਪਰ ਸਰ,
ਹਾਂਜੀ।
ਜਾਣਗੇ।
ਫਿਰ ਤੁਹਾਡਾ ਜਿਹੜਾ ਕੇਸ ਹੈਗਾ, ਗਰਾਊਂਡ ਕੀ ਰਹਿਣੀ, ਕਿਉਂਕਿ ਬਿਨਾਂ ਗਵਾਹੀ ਤੋਂ ਬਿਨਾਂ
ਦੇਖੋ, ਗਰਾਊਂਡ ਰਿਐਲਿਟੀ ਬਿਨਾਂ ਗਵਾਹੀ ਤੋਂ ਜਿਹੜੇ ਸਬੂਤ ਨੇ, ਨੈਟਵਰਕ ਦੀਆਂ ਲੋਕੇਸ਼ਨਸ ਆਉਣਗੀਆਂ ਵੀ ਬੱਚਾ ਕਿੱਥੋਂ ਚੱਕਿਆ ਗਿਆ, ਜਸਪ੍ਰੀਤ ਨੂੰ ਕਿੱਥੋਂ ਚੱਕਿਆ, ਕਿੱਥੇ ਲੈ ਕੇ ਆਏ, ਉਹ ਟਾਵਰ ਲੋਕੇਸ਼ਨ ਸਾਰੀਆਂ ਆਉਣਗੀਆਂ। ਤੇ ਜਦੋਂ ਉੱਥੇ 2-2.5 ਘੰਟੇ, ਹਾਂ,
ਹਾਂਜੀ, ਮੋਬਾਈਲ, ਦੋ ਮੋਬਾਈਲ ਨੇ।
ਮੋਬਾਈਲ ਤੇ ਸੀਗਾ।
ਹਾਂਜੀ ਹਾਂ, ਪਿੰਡ ਵਾਲਾ ਉਹ ਚੱਲ ਰਿਹਾ ਸੀਗਾ ਜਿਨ੍ਹਾਂ ਦਾ ਬੱਚਾ ਚੱਕਿਆ, ਉਹ ਕਹਿੰਦਾ ਵੀ ਜਦ ਉਹਨੂੰ ਫੜਿਆ ਵੀ ਮੇਰੇ ਮੂਹਰੋਂ ਵੀ ਆ ਗਏ ਗੱਡੀਆਂ, ਮਗਰ ਵੀ ਆ ਗਏ, ਜਿਨ੍ਹਾਂ ਦਾ ਉਹ ਦਾਦਾ ਦੱਸ ਰਿਹਾ ਸੀ ਉਹਨਾਂ ਦਾ ਵੀ ਫਿਰ ਉਹਦੀ ਕਾਲ ਕੱਟੀ ਗਈ, ਬੱਚਾ ਰਿਕਵਰ ਸਹੀ ਹੋ ਗਿਆ।
ਦੇਖੋ, ਆਹ ਜਿਹੜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਸੀਬੀਆਈ ਇਨਕੁਆਇਰੀ ਦੇ 'ਚ ਹੋਊਗੀ, ਸਾਰੀਆਂ ਚੀਜ਼ਾਂ ਲੋਕਾਂ ਸਾਹਮਣੇ ਕਲੈਰਿਟੀ ਨਾਲ ਆਉਣਗੀਆਂ ਤੇ ਜਿਹੜੀਆਂ ਸਟਾਰਟਿੰਗ 'ਚ ਜਿਹੜੀਆਂ ਚੀਜ਼ਾਂ ਇੰਡੀਕੇਟ ਕਰਦੀਆਂ ਕਿ ਇਹਦੇ 'ਚ ਜ਼ਰੂਰ ਕੋਈ ਨਾ ਕੋਈ ਪ੍ਰੋਬਲਮ, ਇਹਦੇ 'ਚ ਚੀਜ਼ਾਂ ਲੁਕਾਈਆਂ ਜਾ ਰਹੀਆਂ ਪੰਜਾਬ ਪੁਲਿਸ ਵੱਲੋਂ ਕਿ ਪ੍ਰਮੋਸ਼ਨਾਂ ਲੈਣ ਕਰਕੇ ਆਹ ਜਿਹੜੇ ਇਨਕਾਊਂਟਰ ਕੀਤੇ ਜਾ ਰਹੇ ਨੇ, ਉਹ ਸਾਫ਼ ਕਲੀਅਰ ਹੁੰਦਾ ਇਹਦੇ 'ਚ।
ਚਲੋ ਸਰ, ਤੁਹਾਡੇ ਕੋਲ ਕਿਹੜੀ ਆਡੀਓ ਦੇ ਵਿੱਚ
ਆਡੀਓ ਮੈਂ ਤੁਹਾਨੂੰ ਹੁਣੀ ਭੇਜ ਦਿੰਦਾ, ਉਹ ਤੁਹਾਨੂੰ ਸਾਰਿਆਂ ਨੂੰ ਭੇਜ ਦਿੰਦਾ। ਉਹਦੇ ਪਿੰਡ ਵਾਲਾ ਬੰਦਾ ਕਲੀਅਰ ਕਹਿ ਰਿਹਾ ਕਿ 4 ਕਿੱਲੇ ਦੀ ਵਾਹੀ ਦੇ ਪਿੱਛੇ ਲੈ ਕੇ ਚਲੇ ਗਏ, ਉੱਥੇ ਜਾ ਕੇ ਇਨਕਾਊਂਟਰ ਕੀਤਾ।
ਉਹ ਆਡੀਓ ਦੇ ਵਿੱਚ ਗੱਲ ਕਿਹਦੇ ਨਾਲ ਹੋ ਰਹੀ ਹੈ ਪਿੰਡ ਵਾਲੇ?
ਉਹ ਕਿਸੇ ਬੰਦੇ ਨਾਲ ਹੋ ਰਹੀ ਹੈ, ਉਹ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਚਲੋ ਆਉਣ ਵਾਲੇ ਸਮੇਂ 'ਚ ਉਹ ਵੀ ਕਰ ਦਾਂਗੇ। ਕਈ ਲੋਕ ਹੈਗੇ ਨੇ, ਕਈ ਲੋਕ, ਹਾਂ ਹਾਂ
ਚਲਾ ਦਿਓ, ਚਲਾ ਕੇ ਸੁਣਾ ਦਿਓ।
ਆ ਸੁਣ ਲਿਓ ਤੁਸੀਂ।
ਉੱਚੀ ਕਰੋ ਆਵਾਜ਼।
ਪੂਰਾ ਉੱਚੀ ਕੀਤਾ ਹੋਇਆ।
ਇਹਦੇ ਬਾਅਦ 'ਚ ਉੱਚੀ ਹੋਣੀ।
ਔਰ ਮਾਈਕ
ਨਹੀਂ, ਇੱਥੇ ਰੱਖ।
ਇੱਥੇ ਰੱਖੋ।
ਕੋਈ ਗੱਲ ਨਹੀਂ ਸਰ, ਤੁਸੀਂ ਰਿਕਾਰਡਿੰਗ ਭੇਜ ਦਿਓ, ਕੋਈ ਗੱਲ ਨਹੀਂ।
ਮੈਂ ਭੇਜ, ਆ ਸੁਣ ਲਓ।
ਠੀਕ ਹੈ ਜੀ।
ਚਲੋ ਆਡੀਓ।
ਸਾਨੂੰ ਇਸ ਗੱਲ ਬਾਰੇ ਕੋਈ ਨਹੀਂ ਸੀ ਪਤਾ ਵੀ ਉਹ ਬਾਹਰੋਂ ਕਦੋਂ ਆਇਆ, ਕਿਵੇਂ ਆਇਆ, ਕੀ ਗੱਲਬਾਤ ਹੋਈ। ਜਿਹੜਾ ਬੱਚੇ ਦਾ ਕਿਡਨੈਪ ਸਾਡੇ ਪਿੰਡ ਦੇ ਦਾ ਹੀ ਹੋਇਆ ਸੀ। ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ। ਅਸੀਂ ਉਹਨਾਂ ਦੇ ਨਾਲ ਹੀ ਲੱਭਦੇ ਫਿਰਦੇ ਸੀ। ਸਾਨੂੰ ਕੋਈ ਇਸ ਬਾਰੇ ਨਹੀਂ ਸੀ ਪਤਾ ਵੀ ਸਾਡਾ ਬੇਟਾ ਇੰਡੀਆ ਆਇਆ ਹੋਇਆ। ਸਾਨੂੰ ਤਾਂ 13 ਤਰੀਕ ਨੂੰ ਰਾਤ ਨੂੰ 12 ਵਜੇ ਜਦੋਂ ਪੁਲਿਸ ਵਾਲੇ ਸਾਨੂੰ ਲੈ ਕੇ ਆਏ ਨੇ, ਜਦ ਪਤਾ ਲੱਗਿਆ, ਫਿਰ ਕਾਨਫਰੰਸ ਦੇਖੀ ਵੀ ਸਾਡਾ ਜਸਪ੍ਰੀਤ ਤਾਂ ਇੰਡੀਆ ਆਇਆ ਹੋਇਆ, ਉਹਨੇ ਆਹ ਕੰਮ 'ਚ ਸ਼ਾਮਲ ਆ ਬਈ ਉਹਦੀ ਜਿਹੇ ਜਿਹੀ ਉਹਨੂੰ ਸਜ਼ਾ ਸੀ ਉਹੀ ਜਿਹੀ ਹੋਣੀ, ਐਨਕਾਊਂਟਰ ਦਾ ਤਾਂ ਕੋਈ ਮਸਲਾ ਨਹੀਂ ਸੀਗਾ ਵੀ।
ਜਸਪ੍ਰੀਤ ਕਿੰਨੇ ਸਮੇਂ ਤੋਂ ਇੰਡੀਆ ਤੋਂ ਬਾਹਰ ਸੀ?
2.5 ਸਾਲ ਹੋ ਗਏ ਸੀ ਗਏ ਨੂੰ ਜੀ।
ਜਿਸ ਪਰਿਵਾਰ ਦਾ ਬੱਚਾ ਅਗਵਾ ਹੋਇਆ ਸੀਗਾ, ਉਹਨਾਂ ਦੇ ਨਾਲ ਕੋਈ ਤੁਹਾਡੀ ਰਿਸ਼ਤੇਦਾਰੀ ਸੀ, ਜਾਣ ਪਛਾਣ ਹੈਗੀ ਸੀ?
ਹਾਂਜੀ। ਨਹੀਂ, ਸਾਡੇ ਘਰਾਂ 'ਚ ਵੀ ਸੀਗੇ ਜੀ, ਜਾਣ ਪਛਾਣ ਸੀ ਉਹ ਵੀ, ਮੈਨੂੰ ਰਿਸ਼ਤਾ ਉਹਨਾਂ ਦੇ ਕਰਾਇਆ ਹੋਇਆ ਜੀ।
ਜੀ।
ਹਾਂਜੀ।
ਕੀ ਕਾਰਨ ਬਣਿਆ ਕਿ ਫੜਨ ਤੋਂ ਬਿਨਾਂ ਸਿੱਧਾ ਐਨਕਾਊਂਟਰ ਹੋਇਆ? ਕੁਛ ਤੁਹਾਡੇ ਨਾਲ ਗੱਲ ਹੋਈ?
ਨਹੀਂ ਜੀ, ਸਾਨੂੰ ਕੋਈ ਇਸ ਬਾਰੇ ਨਹੀਂ ਕਾਊਂਟਰ ਦਾ ਪਤਾ ਵੀ ਕਾਊਂਟਰ ਕਿਉਂ ਹੋਇਆ, ਕਾਹਤੋਂ ਕੀਤਾ ਵਾ। ਇਸ ਬਾਰੇ ਸਾਨੂੰ ਜੇ ਸਾਡੇ ਬੱਚੇ ਦਾ ਕੋਈ ਕਸੂਰ ਆ, ਉਹੀ ਜਿਹੀ ਉਹਨੂੰ ਸਜ਼ਾ ਚਾਹੀਦੀ।
ਅੱਛਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੀ ਜਿਹੀ ਉਹਨੇ ਕੋਈ ਗੱਲ ਕੀਤੀ ਸੀ, ਉਹੀ ਜਿਹੀ ਸਜ਼ਾ ਚਾਹੀਦੀ ਸੀ ਉਹਨੂੰ, ਮਾਰਨ ਦਾ ਤਾਂ ਕੋਈ ਕੰਮ ਨਹੀਂ।
ਤੁਹਾਨੂੰ ਲੱਗਦਾ ਨਹੀਂ ਐਨਕਾਊਂਟਰ ਦੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਫੇਕ ਸੀ ਜਾਂ ਕੀ ਕਹਿਣਾ ਕੀ ਚਾਹੁੰਦੇ ਹੋ?
ਸਰ, ਉਹ ਪੀਸੀ ਕਰਨ ਦਾ ਮਕਸਦ ਇਹ ਜੀ ਫੇਕ
ਹਾਂਜੀ ਹਾਂ, ਫੇਕ ਹੈ ਜੀ।
ਕਿਵੇਂ?
ਕਿਵੇਂ
ਬਈ ਜਦ ਉਹਨੇ ਬੱਚਾ ਚੱਕਿਆ, ਉਹੀ ਸਜ਼ਾ ਹੋਣੀ ਚਾਹੀਦੀ ਆ ਉਹਨੂੰ।
ਕਿ ਉਹਨੇ ਪਹਿਲਾਂ ਪੁਲਿਸ ਦੇ ਉੱਪਰ ਕਹਿੰਦੇ ਕੋਈ ਫਾਇਰਿੰਗ ਵਗੈਰਾ ਕੀਤੀ ਸੀ?
ਸਾਨੂੰ ਤਾਂ ਇਸ ਬਾਰੇ ਪਤਾ ਨਹੀਂ, ਬਾਹਰੋਂ ਕਿੱਥੋਂ ਹਥਿਆਰ ਲਿਆਇਆ ਜੀ, 2 ਦਿਨ ਪਹਿਲਾਂ ਆਇਆ ਕਹਿੰਦੇ ਨੇ, ਸਾਨੂੰ ਤਾਂ ਇਸ ਬਾਰੇ ਵੀ ਨਹੀਂ ਪਤਾ ਜੀ ਬਾਹਰ।
ਇਹ ਤੁਹਾਡਾ ਬੇਟਾ ਜਦੋਂ ਬਾਹਰ ਆਇਆ, ਤੁਹਾਨੂੰ ਮਿਲਿਆ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਜੀ।
ਕੋਈ ਪੈਸਾ ਦਾ ਦੇਣ ਲੈਣ ਵੀ ਸੀਗਾ ਉਹ ਪਰਿਵਾਰ ਦੇ ਜਿੱਦਾਂ ਦਾ ਬੱਚਾ ਚੱਕਿਆ ਗਿਆ ਸੀ ਉਹਨੂੰ ਲੈ ਕੇ ਕੋਈ ਗੱਲ?
ਨਹੀਂ ਜੀ, ਨਹੀਂ ਨਹੀਂ, ਉਹ ਮੇਰਾ ਆੜ੍ਹਤੀਆ ਸੀ ਜੀ, ਉਹਦੇ ਮੈਂ ਫਸਲ ਛੱਡਦਾ ਸੀਗਾ। ਹਾਂਜੀ।
ਵੀ ਸਰ, ਕਿਸ ਤਰਕ ਦੇ ਆਧਾਰ ਤੇ ਆਪਾਂ ਇਹ ਗੱਲ ਮੰਨੀਏ?
ਤੁਸੀਂ ਉਹ ਗੱਲ ਦੱਸੋ, ਪੁਆਇੰਟ ਉਹ ਦੱਸੋ ਜਿਹੜਾ ਜਿਹੜਾ ਤੁਸੀਂ ਮੈਨੂੰ ਦੱਸਿਆ, ਸਾਰੀ ਗੱਲ ਦੱਸੀ ਹੈ
ਉਹ ਪੁਆਇੰਟ ਦੱਸੋ ਜਿਹਦੇ ਆਧਾਰ ਤੇ ਆਪਾਂ ਇਹ ਗੱਲ ਕਹੀਏ ਵੀ ਫੇਕ ਇਨਕਾਊਂਟਰ।
ਹਾਂਜੀ।
ਕਿ 4 ਕਿੱਲਿਆਂ ਦੀ ਬਾਈ ਦੇ ਪਿੱਛੇ ਸਮਾਧਾ ਕੋਲ ਲੈ ਕੇ ਗਏ ਨੇ, ਉਹਦੇ 'ਚ ਲੈ ਕੇ ਗਏ ਨੇ ਫੜ ਕੇ, ਉਹ ਦੱਸੋ।
ਹਾਂ, ਹਾਂਜੀ, ਉਹ ਹਾਂਜੀ, ਉੱਥੇ ਅਸੀਂ ਗਏ ਸੀਗੇ ਜੀ, ਜਿੱਥੇ ਕਾਊਂਟਰ ਹੋਇਆ। ਆਪਾਂ ਭੋਗ ਪਏ ਤੋਂ ਬਾਅਦ ਅਸੀਂ ਪੁੱਛ ਕੇ ਆਏ ਵੀ ਕੀ ਗੱਲ ਹੋਈ। ਉਹ ਉੱਥੋਂ ਗੱਡੀ ਧੁਸੀ ਹੋਈ ਜੀ, 4-5 ਕਿੱਲਿਆਂ ਦੇ ਦੂਰੀ 'ਤੇ ਲੈ ਕੇ ਗਏ ਨੇ ਵੀ ਉਹਨੇ ਉੱਥੋਂ ਸਾਨੂੰ ਬੰਦਿਆਂ ਨੇ ਦੱਸਿਆ ਵੀ ਹੱਥ ਖੜ੍ਹੇ ਕਰਤੇ ਸੀ ਉਹਨੇ ਤਾਂ ਬਾਹਰ ਹੀ ਨਿਕਲ ਕੇ ਵੀ।
ਕੌਣ?
ਉੱਥੇ ਪਿੰਡ ਦੇ ਹੀ ਸੀਗਾ ਉੱਥੇ ਜੀ ਕੋਈ, ਅਸੀਂ ਆਪਾਂ ਕਿਹੜਾ ਜਾਣਦੇ ਨਹੀਂ ਜੀ।
ਉਹ ਮੈਂ ਜਾਣਕਾਰੀ
ਸਰ, ਉਹ ਬੰਦੇ ਆਏ ਨੇ ਉਹਦੇ ਨਾਲ?
ਜਿਹੜੇ ਗਵਾਹ ਦੇ ਬੰਦੇ
ਕਿਹੜੇ ਜੀ? ਨਹੀਂ, ਗਵਾਹ ਕੋਈ ਗਵਾਹੀ ਦੇਣ ਨੂੰ ਤਿਆਰ ਨਹੀਂ ਗਾ ਜੀ।
ਤੁਹਾਡੇ ਤੇ ਵੀ ਪ੍ਰੈਸ਼ਰ ਸੀ ਕੋਈ ਪੁਲਿਸ ਦਾ ਜਾਂ ਉਸ ਤੋਂ ਬਾਅਦ ਤੁਸੀਂ ਅੱਜ ਆਏ ਹੋਗੇ?
ਹਾਂਜੀ, ਸਾਨੂੰ ਕਹਿੰਦਾ, ਹਾਂਜੀ, ਸਾਨੂੰ ਮੀਡੀਆ ਬਈ ਮੀਡੀਆ 'ਚ ਜੇ ਤੁਸੀਂ ਕੋਈ ਗੱਲ ਕੀਤੀ ਆ, ਤੁਹਾਨੂੰ ਕੇਸ ਪਾ ਦਾਂਗੇ, ਤੁਹਾਨੂੰ ਜਾਨੋਂ ਮਾਰ ਦਾਂਗੇ, ਤੁਹਾਡੇ ਸਾਰੇ ਪਰਿਵਾਰ ਨੂੰ ਅੰਦਰ ਕਰ ਦਾਂਗੇ ਜੀ।
ਕਿਹਨੇ ਕਹੀ ਸੀ?
ਇਹ ਮਲੌਦੋਂ ਆਉਂਦਾ ਸੀਗਾ ਸਾਨੂੰ।
ਵੀ ਤੁਸੀਂ ਮੀਡੀਆ ਨੂੰ ਬਿਆਨ ਨਹੀਂ ਦਿੱਤੀ, ਮਲੌਦ ਤੋਂ ਫੋਨ ਆਉਂਦਾ ਸੀਗਾ।
ਮਲੌਦ ਥਾਣੇ ਤੋਂ
ਹਾਂ,
ਵੀ ਮੀਡੀਆ ਨੂੰ ਕੋਈ ਬਿਆਨ ਨਹੀਂ ਦਿੱਤਾ।
ਸਾਨੂੰ ਸੱਦ ਕੇ ਵੀ ਕਿਹਾ, ਜਦੇ ਸੱਦ ਲੈਂਦੇ ਸੀ ਸਾਨੂੰ ਮਲੌਦ ਜੀ।
ਕਿੰਨੇ ਵਾਰੀ ਤੁਹਾਨੂੰ ਥਾਣੇ 'ਚ ਬੁਲਾਇਆ ਗਿਆ ਇਸ ਸਿਲਸਿਲੇ 'ਚ?
ਸਾਨੂੰ ਤਿੰਨ ਚਾਰ ਵਾਰੀ ਬੁਲਾ ਲਿਆ ਜੀ।
ਉੱਥੇ ਕਿੰਨੀ ਕੁ ਦੇਰ ਬਿਠਾਇਆ ਗਿਆ?
ਸਾਨੂੰ ਅੰਦਰ ਨਹੀਂ, ਬਾਹਰ ਹੀ ਕਹਿ ਦਿੰਦੇ ਸੀਗੇ, ਘੂਰ ਦਿੰਦੇ ਸੀ ਸਾਨੂੰ ਬਾਹਰ ਖੜਾ ਕੇ।
13 ਤਰੀਕ ਨੂੰ ਚੱਕ ਕੇ ਲੈ ਗਈ ਸੀ 4 ਵਜੇ, ਉਹ ਦੱਸੋ।
ਹਾਂਜੀ ਹਾਂ, 13 ਤਰੀਕ ਨੂੰ ਜੀ ਜਦ ਅਸੀਂ ਉਹਨਾਂ ਦੇ ਬੱਚੇ ਨੂੰ ਉਹਨਾਂ ਦੇ ਘਰੋਂ ਮੈਂ ਆਉਂਦਾ ਸੀ, ਮੈਨੂੰ ਚੱਕ ਲਿਆ ਪੁਲਿਸ ਨੇ ਬਾਹਰੋਂ।
ਹਸਬੈਂਡ ਵਾਈਫ ਦੋਨਾਂ ਨੂੰ 13 ਤਰੀਕ ਨੂੰ 4 ਵਜੇ ਚੱਕ ਕੇ ਲੈ ਕੇ ਗਏ ਨੇ ਘਰੋਂ।
ਹਾਂ, ਹਾਂਜੀ, ਸਾਡੇ DVR ਵੀ ਲਾਹ ਕੇ ਲੈ ਗਏ ਸੀ, ਮੇਰਾ ਮੋਬਾਇਲ ਵੀ 3-4 ਦਿਨ ਉਹਨਾਂ ਨੇ ਰੱਖਿਆ। ਹਾਂਜੀ, ਉਹ ਕਹਿੰਦੇ ਵੀ ਤੁਹਾਡਾ ਬੇਟਾ ਬਾਹਰੋਂ ਆਇਆ। ਮੈਂ ਕਿਹਾ ਨਹੀਂ, ਉਹ ਤਾਂ ਕੈਨੇਡਾ 'ਚ ਆ ਜੀ। ਜਦ ਸਾਨੂੰ ਪਤਾ ਹੀ ਨਹੀਂ ਗਾ ਜੀ ਵੀ ਆਇਆ ਹੋਇਆ ਕਿ ਨਹੀਂ ਆਇਆ।
ਇਹ ਗੱਲ ਕੀ ਕਰਦੇ ਸੀ, ਤੁਹਾਡਾ ਬੇਟਾ ਜਦੋਂ ਬਾਹਰ ਆਇਆ, ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਕਿਉਂਕਿ ਜਦੋਂ ਬੱਚਾ ਬਾਹਰ ਬਾਹਰ ਆਉਂਦਾ ਤੇ ਘਰੇ ਆਉਂਦਾ ਸੀ, ਘਰੇ ਕਿਉਂ ਨਹੀਂ ਆਇਆ?
ਨਹੀਂ।
ਇਹਦੇ ਵਿੱਚ ਵੀ ਕੋਈ ਰਾਜ਼ ਹੈ, ਕਿਉਂ ਨਹੀਂ ਆਇਆ?
ਇਹ
ਸਰ, ਉਹ ਕਹਿ ਕੇ ਦੋਸਤਾਂ ਦੇ ਵੀ ਫੋਨ ਆਉਂਦੇ, ਦੱਸਦੇ ਵੀ ਉਹ ਕਹਿੰਦਾ ਸੀ ਵੀ ਮੈਂ ਆਪਣੀ ਮੰਮੀ ਨੂੰ ਜਾ ਕੇ ਸਰਪ੍ਰਾਈਜ਼ ਦੇਣਾ।
ਹਾਂਜੀ, ਉੱਥੇ ਨੂਨ।
ਮੈਡਮ, ਇੱਕ ਨਾ ਜੀ ਥਿਊਰੀ ਇਹ ਵੀ ਸਾਹਮਣੇ ਆਈ ਸੀਗੀ ਕਿ ਉਸਦੇ ਦੁਆਰਾ ਕੋਈ ਪੈਸੇ ਵਗੈਰਾ ਉਹ ਦਿੱਤੇ ਹੋਏ ਸੀਗੇ ਜਿਹਨਾਂ ਦਾ ਬੇਟਾ ਚੱਕਿਆ ਗਿਆ ਸੀ, ਉਹਦੇ ਵਿੱਚ ਕੀ ਸੱਚਾਈ ਹੈਗੀ?
ਕਿਵੇਂ?
ਜਸਪ੍ਰੀਤ ਨੂੰ ਉਹ ਕਹਿੰਦੇ ਕਿ ਪੈਸੇ ਦਿੱਤੇ।
ਪੈਸੇ ਦਿੱਤੇ ਸੀ, ਉਹ ਪੈਸੇ ਦੇਣ ਲੈਣ ਨੂੰ ਲੈ ਕੇ ਜਿਹੜਾ ਬੱਚਾ ਗਵਾ।
ਨਹੀਂ ਨਹੀਂ ਸਰ, ਕੋਈ ਪੈਸਾ ਨਹੀਂ ਸੀ ਦਿੱਤਾ ਹੋਇਆ ਉਹਦਾ। ਹਾਂਜੀ, ਨਹੀਂ, ਕੋਈ ਪੈਸਾ ਦਿੱਤਾ ਹੋਇਆ।
ਦੇਖੋ, ਆੜ੍ਹਤੀਆਂ ਨਾਲ ਆਪਣਾ ਮਾੜਾ ਮੋਟਾ ਜਿਵੇਂ ਦੇਣ ਲੈਣ ਹੁੰਦਾ ਹਨਾ, ਮਾੜਾ ਮੋਟਾ ਚੱਲਦਾ ਹੁੰਦਾ, ਉਹ ਜਿਹਾ ਵੀ ਕੋਈ ਇੰਨਾ ਕੋਈ ਖਾਸ ਦੇਣ ਲੈਣ ਨਹੀਂ ਸੀ ਸਾਡਾ ਉਹਨਾਂ ਨਾਲ ਚੱਲਦਾ। 20 ਸਾਲ ਹੋ ਗਏ ਸਾਡੇ ਆੜ੍ਹਤ ਲੱਗੇ ਨੂੰ, 20 ਸਾਲ 'ਚ ਕਦੇ ਤਾਂ ਸਾਡਾ ਫਰਕ ਪੈਂਦਾ। ਸਾਡੀ ਆਪਦੀ ਜ਼ਮੀਨ ਸੀ, ਅਸੀਂ ਉਹਦੇ ਬੱਚੇ ਨੂੰ ਬਾਹਰ ਤੋਰਿਆ, ਉਹਦੇ ਸਿਰ 'ਤੇ ਹੀ ਤੋਰਿਆ ਗਾ। ਬੇਟੀ ਵਿਆਹੀ, ਉਹ ਜ਼ਮੀਨ ਦੇ ਸਿਰ 'ਤੇ ਹੀ ਵਿਆਹੀ ਅਸੀਂ।
ਭੈਣ ਜੀ, ਲਾਸਟ ਵਾਰੀ ਤੁਹਾਡੀ ਗੱਲ ਇਸ ਇੰਸੀਡੈਂਟ ਤੋਂ ਕਿੰਨੇ ਦਿਨ ਪਹਿਲਾਂ ਹੋਈ ਸੀ ਜਸਪ੍ਰੀਤ ਨਾਲ?
ਜਿੱਦੀ 13 ਤਰੀਕ ਨੂੰ ਸਾਨੂੰ WhatsApp ਤੋਂ ਬਾਹਰਲੇ ਨੰਬਰ ਤੋਂ ਕਾਲ ਕਰੀ ਆ ਉਹਨੇ ਮੈਨੂੰ, ਕਹਿੰਦੇ ਮੰਮੀ ਠੀਕ ਠਾਕ ਹੋ? ਮੈਂ ਕਿਹਾ ਹਾਂ ਬੇਟਾ ਠੀਕ ਠਾਕ ਆ, ਵਧੀਆ ਵੀ ਹਾਂਜੀ ਸਾਰਾ ਵਧੀਆ ਠੀਕ ਠਾਕ ਆ।
ਮੈਮ, ਇੱਧਰ ਦੇਖ ਕੇ ਕੈਮਰੇ ਵੱਲ।
ਹਾਂਜੀ, ਉਹ ਸਾਨੂੰ ਤਾਂ ਇਹ ਦੇਖੋ ਕੋਈ ਨਹੀਂ ਸੀ ਪਤਾ ਵੀ ਉਹ ਇੱਧਰ ਆਇਆ। 8 ਤਰੀਕ ਨੂੰ ਸਾਡੇ ਨਾਲ ਵੀਡੀਓ ਕਾਲ ਤੇ ਉਹਦੀ ਵਾਈਫ ਨੇ ਯਾਰ ਉਹਨਾਂ ਨੇ ਦੋਹਾਂ ਨੇ ਗੱਲ ਕੀਤੀ ਆ, ਉਹਦੇ ਲਵੇ ਸੀ 8 ਤਰੀਕ ਨੂੰ। 9 ਤਰੀਕ ਨੂੰ ਕਹਿੰਦੇ ਆ ਵੀ ਉੱਧਰੋਂ ਚੱਲਿਆ, 10 ਨੂੰ ਇੱਧਰ ਕਹਿੰਦੇ ਆ ਵੀ ਆਏ।
ਜਿਹੜੀ ਗੱਡੀ ਦਾ ਇਸਤੇਮਾਲ ਕੀਤਾ ਗਿਆ ਸੀ, ਉਹ ਤੁਹਾਡੇ ਆਪਣੇ ਘਰਾਂ ਤੋਂ ਸੀ ਕਿਸੇ ਹੋਰ?
ਨਹੀਂ, ਸਾਨੂੰ ਨਹੀਂ ਉਹਦੇ ਬਾਰੇ ਪਤਾ ਹੈਗਾ ਹੀ ਗੱਡੀ ਬਾਰੇ ਵੀ ਉਹਨੇ ਕਿੱਥੋਂ ਗੱਡੀ ਲਈ ਆ, ਕਿਵੇਂ ਲਈ ਆ। ਸਾਨੂੰ ਗੱਡੀ
ਤੇ ਬੱਚਾ ਅਗਵਾ ਹੋਇਆ ਸੀਗਾ, ਉਹਦੀ ਜਾਣਕਾਰੀ ਸੀ ਕਿ ਉਹਨਾਂ ਬੱਚਾ ਅਗਵਾ ਕਰਿਆ, ਕਿਉਂਕਿ ਕ੍ਰਾਈਮ ਦਾ ਹੋਇਆ ਸੀਗਾ?
ਹੁਣ ਪੁਲਿਸ ਤੱਕ
ਨਹੀਂ, ਸਾਨੂੰ ਨਹੀਂ ਪਤਾ ਵੀ।
ਸਾਨੂੰ ਇਹ ਨਹੀਂ ਪਤਾ ਕਿ ਸਾਡੇ ਬੱਚੇ ਨੇ ਕਰਿਆ ਜਾਂ ਕਿਹਨੇ ਕਰਿਆ, ਸਾਨੂੰ ਨਹੀਂ ਸੀ ਇਸ ਬਾਰੇ।
ਅਸੀਂ ਤਾਂ ਉਹਨਾਂ ਦੇ ਨਾਲ ਲੱਭਦੇ ਫਿਰਦੇ ਸੀਗੇ।
ਅਸੀਂ ਤਾਂ ਉਹਨਾਂ ਦੇ ਘਰੇ ਬੈਠੇ ਸੀ, ਸਾਨੂੰ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਸੀ ਵੀ ਤੁਹਾਡੇ ਪਿੰਡ ਦਾ ਬੱਚਾ ਚੱਕਿਆ ਗਿਆ, ਕਿਵੇਂ ਚੱਕਿਆ ਗਿਆ ਜੀ। ਅਸੀਂ ਤਾਂ ਉਹਨਾਂ ਦੇ ਸਾਥ ਦਿੰਦੇ ਫਿਰਦੇ ਸੀ, ਰਿਸ਼ਤੇਦਾਰੀ ਸੀਗੀ, ਘਰ ਦੇ ਸੀਗੇ, ਦੁੱਧ ਵੀ ਲੈਂਦੇ ਸੀ ਉਹਨਾਂ ਤੋਂ ਰੋਜ਼, ਦੁੱਧ ਵੀ ਉਹਨਾਂ ਦੇ ਘਰੋਂ ਲੈ ਕੇ ਆਉਂਦੇ ਸੀ। ਕੋਈ
ਸਰ, ਸਰਦਾਰ ਸਾਹਿਬ, ਹੁਣ ਜਿਹੜੀ ਤੁਸੀਂ ਪੀਸੀ ਕਰ ਰਹੇ ਹੋ, ਇਹਦਾ ਮਕਸਦ ਇਹ ਹੈ ਵੀ ਜਿਹੜਾ ਐਨਕਾਊਂਟਰ ਹੋਇਆ ਉਹ ਫੇਕ,
ਹਾਂਜੀ,
ਹਾਂਜੀ ਹਾਂ।
ਤੁਹਾਡੇ ਬੇਟੇ ਨੂੰ ਪੁਲਿਸ ਨੇ ਫੜ ਕੇ ਮਾਰਿਆ।
ਹਾਂਜੀ ਹਾਂਜੀ।
ਉਹਦੇ ਵਾਸਤੇ ਤੁਸੀਂ ਕੀ ਕੀ ਸਬੂਤ ਲੈ ਕੇ ਆਏ?
ਅਸੀਂ ਜੀ ਇਹ ਕਹਿੰਦੇ ਹਾਂ ਵੀ ਜਦੋਂ ਬੱਚਾ ਸੇਫ ਸੀ, ਬੱਚਾ ਸੇਫ ਫੜਿਆ ਗਿਆ ਸੀ, ਫਿਰ ਸਾਡੇ ਬੱਚੇ ਨੂੰ ਮਾਰਨ ਦੀ ਕੀ ਲੋੜ ਸੀਗੀ? ਸਾਡੇ ਬੱਚੇ ਨੂੰ ਵੀ ਉਹ ਸਜ਼ਾ ਦੇ ਦਿੰਦੇ, ਅਦਾਲਤ ਸਜ਼ਾ ਸੁਣਾਉਂਦੀ, ਕੁਛ ਵੀ ਕਰਦੇ, ਵੀ ਸਾਡੇ ਬੱਚੇ ਨੂੰ ਮਾਰਨ ਦੀ ਤਾਂ ਕੋਈ ਉਹ ਨਹੀਂ ਸੀ।
ਇਹਦੇ ਬਾਰੇ ਮੈਂ ਜਾਣਕਾਰੀ ਦਿੰਦਾ ਤੁਹਾਨੂੰ, ਕਿਉਂਕਿ ਪਰਿਵਾਰ ਘਬਰਾਇਆ ਹੋਇਆ, ਇਹਨਾਂ ਤੋਂ ਗੱਲ ਨਹੀਂ ਪ੍ਰੋਪਰ ਹੋ ਰਹੀ ਹੈਗੀ ਇਹਨਾਂ।
ਹਾਂਜੀ, ਸਾਡੇ ਤਾਂ।